ਸੋ ਅਸੀਂ ਫਿਰੋਜ਼ਪੁਰ ਵਾਲੇ ਬਦਮਾਸ਼ੀ ਕੀ ਹੈ, ਸ਼ਰੀਫੀ ਸੀ, ਐਜੂਕੇਸ਼ਨ 'ਚ ਅਸੀਂ ਝੰਡੇ ਗੱਡੇ ਆ। ਹੁਣ ਆਪਾਂ ਅੱਗੇ ਤੋਂ ਧਿਆਨ ਨਾਲ ਚੱਲਣਾ ਹੈ। ਜਦੋਂ ਤੁਸੀਂ ਮੈਨੂੰ, ਮੈਂ ਇਹ ਨਹੀਂ ਕਹੂੰਗੀ ਕਿ ਮੈਨੂੰ ਪਾਓ, ਜਦੋਂ ਵੀ ਵੋਟ ਪਾਉਂਦੇ ਹੋ ਤੁਸੀਂ ਸੋਚ ਸਮਝ ਕੇ ਪਾਇਆ ਕਰੋ ਕਿ ਤੁਸੀਂ ਕਿਸੇ ਕਾਬਲ ਬੰਦੇ ਨੂੰ ਪਾ ਰਹੇ ਹੋ। ਕੋਈ ਪਾਰਟੀਆਂ ਨਹੀਂ, ਤੁਸੀਂ ਇਹ ਜ਼ਰੂਰ ਦੇਖਿਆ ਕਰੋ ਕਿ ਕੋਈ ਕੀ ਕਰ ਸਕਦਾ ਤੁਹਾਡੇ ਵਾਸਤੇ, ਪੜ੍ਹਿਆ ਲਿਖਿਆ ਇਨਸਾਨ ਹੋਵੇ ਜਿਹੜਾ ਕੋਈ ਲਿਆ ਸਕਦਾ ਹੈ। ਮੈਂ ਜ਼ਰੂਰ ਕਹੂੰਗੀ ਸਾਰੀਆਂ ਭੈਣਾਂ ਨੂੰ ਵੋਟ ਪਾਉਣ ਲਈ।
ਤੀਆਂ ਦੇ ਤਿਉਹਾਰ ਨੂੰ ਲੈ ਕੇ ਜੋ ਮਨਾਇਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਤੀਆਂ ਦਾ ਤਿਉਹਾਰ ਤਾਂ ਬਹੁਤ ਪੁਰਾਣਾ ਤਿਉਹਾਰ ਹੈ, ਪਰ ਅਸੀਂ ਹੁਣ ਸੋਚਦੇ ਹਾਂ ਕਿ ਅੱਜ ਦੀ ਪੀੜ੍ਹੀ ਹੈ, ਉਹਨੂੰ ਵੀ ਪਤਾ ਲੱਗੇ ਕਿ ਕੀ ਚੀਜ਼ ਸੀ। ਜੇ ਅਸੀਂ ਕਰਾਂਗੇ ਤਾਂ ਇਹ ਅੱਜ ਦੇ ਬੱਚਿਆਂ ਨੂੰ ਪਤਾ ਲੱਗੇ, ਅਦਰਵਾਈਜ਼ ਇਹ ਡਿਸਕੋ ਇਹਨਾਂ ਚੀਜ਼ਾਂ ਵੱਲ ਚਲੇ ਜਾ ਰਹੇ ਹੈ, ਨਵੇਂ ਹਿੰਦੀ ਫਿਲਮਾਂ ਵੱਲ, ਪੰਜਾਬੀ ਕਲਚਰ ਖਤਮ ਹੁੰਦਾ ਜਾ ਰਿਹਾ। ਸਾਡੇ ਨਾਲੋਂ ਜ਼ਿਆਦਾ ਪੰਜਾਬੀ ਕਲਚਰ ਫੋਰਨ ਦੇ ਵਿੱਚ ਹੋ ਰਿਹਾ ਸੀ। ਅਸੀਂ ਦੁਬਾਰਾ ਆਪਦੇ ਉਸੇ ਸੱਭਿਆਚਾਰ ਨੂੰ ਇਸੇ ਤਰ੍ਹਾਂ ਕੰਟੀਨਿਊ ਕਰਨਾ ਚਾਹੁੰਦੇ ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ, ਆਉਣ ਵਾਲੀ ਪੀੜ੍ਹੀ ਪੀੜ੍ਹੀ ਨੂੰ ਪਤਾ ਲੱਗੇ ਕਿ ਪੰਜਾਬੀ ਸੱਭਿਆਚਾਰ ਕਿੰਨਾ ਹੈ। ਜਿਹੜੇ ਅੰਗਰੇਜ਼ ਤਾਂ ਪੰਜਾਬੀ ਗਾਣੇ ਸੁਣਦੇ ਆ, ਸਾਡੇ ਜਵਾਕ ਹਿੰਦੀ ਸੁਣਨ ਲੱਗ ਗਏ। ਅਸੀਂ ਆਪਦੀ ਪੰਜਾਬੀ ਬੋਲੀ ਨੂੰ ਅਤੇ ਪੰਜਾਬੀ ਸੱਭਿਆਚਾਰ ਨੂੰ।
ਨਾਨੀ ਦੇ ਟਾਈਮ ਦੇ ਸਾਂਭ ਕੇ ਰੱਖੇ ਸੀਗੇ, ਉਹ ਮੇਰੀ ਮਦਰ ਨੂੰ ਮਿਲੇ, ਮਦਰ ਨੇ ਗਾ ਮੈਨੂੰ ਦਿੱਤੇ। ਚਰਖੇ ਵੀ ਸਾਡੇ ਘਰ ਦੇ ਪੁਰਾਣੇ ਸਾਰੇ ਆ ਗਏ। ਅਸੀਂ ਕਿਸੇ ਤੋਂ ਕੋਈ ਸਮਾਨ ਨਹੀਂ ਲੈਂਦੇ, ਸਾਰਾ ਸਾਡਾ ਆਪਣਾ ਸਮਾਨ, ਸਾਡੇ ਨਾਨੀਆਂ ਦਾਦੀਆਂ, ਸਾਡੇ ਨਾਨੀਆਂ ਦਾਦੀਆਂ ਦਾ ਹੀ।
ਹੂੰ। ਅੱਛਾ, ਜਦੋਂ ਇੱਥੇ ਲੜਕੀਆਂ, ਲੇਡੀਜ਼ ਇੱਥੇ ਆਉਂਦੀਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਤੀਆਂ ਦੇ, ਉਦੋਂ ਕਿਹੋ ਜਿਹਾ ਮਾਹੌਲ ਕ੍ਰੀਏਟ ਹੁੰਦਾ?
ਬਹੁਤ ਵਧੀਆ, ਸਾਰੇ ਬਹੁਤ ਖੁਸ਼ ਹੁੰਦੇ ਨੇ ਤੇ ਬੜੀ ਉਹਨਾਂ ਨੂੰ ਮਹਿਸੂਸ ਹੁੰਦਾ ਵੀ ਅਸੀਂ ਪੰਜਾਬੀ ਕਲਚਰ ਨਾਲ ਜੁੜ ਗਏ ਹਾਂ। ਤਾਂ ਸਾਨੂੰ ਇਹ ਵੀ ਅਸੀਂ ਆਪਣਾ ਵਿਰਸਾ ਜਿਹੜਾ ਸਾਡਾ ਨਿਕਲ ਗਿਆ ਹੋਇਆ, ਬੱਚਿਆਂ ਨੂੰ ਅ, ਤੀਆਂ ਦਾ ਜਾਂ ਆਪਣੇ ਪੰਜਾਬੀ ਕਲਚਰ ਬਾਰੇ ਭੁੱਲਦੇ ਜਾ ਰਹੇ ਨੇ, ਅਸੀਂ ਉਹਨਾਂ ਨੂੰ ਦੁਬਾਰਾ ਲੈ ਕੇ ਆ ਰਹੇ ਹਾਂ। ਅਸੀਂ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਇਹ ਕੰਮ ਸਟਾਰਟ ਕੀਤਾ ਸੀ, ਉਦੋਂ ਸ਼ਹਿਰ ਵਿੱਚ ਕੋਈ ਨਹੀਂ ਕਰਦਾ ਸੀ, ਪਰ ਅਸੀਂ ਕਹਿੰਦੇ ਵੀ ਅਸੀਂ ਸਾਡੇ ਕਰਨ ਨਾਲ ਹੁਣ ਸ਼ਹਿਰ 'ਚ ਥਾਂ ਥਾਂ 'ਤੇ ਲੋਕਾਂ ਨੂੰ ਪਤਾ ਲੱਗੇ, ਇੰਨੀਆਂ ਫੁਲਵਾੜੀਆਂ ਨਿਕਲੀਆਂ ਨੇ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਸਾਨੂੰ ਅਸੀਂ ਤਾਂ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ।
ਇਹ ਸਮਝ ਸਕਦੇ ਹਾਂ ਕਿ ਜਿਹੜਾ ਤੀਆਂ ਦਾ ਪ੍ਰੋਗਰਾਮ, ਉਹਦੀ ਸ਼ੁਰੂਆਤ ਦੁਬਾਰਾ ਤੋਂ ਤੁਹਾਡੇ ਵੱਲੋਂ ਕੀਤੀ ਗਈ ਹੈ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ, ਫਿਰੋਜ਼ਪੁਰ ਸ਼ਹਿਰ ਤੋਂ ਸਾਡੇ ਵੱਲੋਂ ਕੀਤੀ ਗਈ ਹੈ। ਬਾਕੀ ਦੇਖੋ, ਉਦੋਂ ਉਸ ਟਾਈਮ 'ਚ ਕੋਈ ਪ੍ਰੋਗਰਾਮ ਨਹੀਂ ਕਰਦਾ ਸੀ। ਅਸੀਂ ਵੀ ਜਦੋਂ ਸਟਾਰਟ ਕੀਤਾ, ਅਸੀਂ ਪੰਦਰਾਂ ਲੜਕੀਆਂ ਤੋਂ ਸਟਾਰਟ ਕੀਤਾ ਸੀ। ਪੰਦਰਾਂ ਫਸਟ ਟਾਈਮ ਸੀ, ਸੈਕਿੰਡ ਟਾਈਮ ਚਾਲੀ, ਫਿਰ ਮੇਰੀ ਭੈਣ ਮੇਰੇ ਨਾਲ ਰਲ ਗਏ, ਫਿਰ ਇਹਨਾਂ ਨਾਲ ਮੇਰਾ day by day, day by day ਸਾਡਾ ਪ੍ਰੋਗਰਾਮ ਬਹੁਤ ਜ਼ਿਆਦਾ।
ਪੰਜ ਪੰਜ ਸੌ ਮੈਂਬਰ ਆ, ਹਜ਼ਾਰ ਤੱਕ ਵੀ ਸਾਨੂੰ।
ਕਰੇਜ਼ ਕਿੰਨਾ ਕੁ ਹੁੰਦਾ ਜਦੋਂ ਤੁਸੀਂ ਇਸ ਦੀ ਅਨਾਉਂਸਮੈਂਟ ਕਰਦੇ ਹੋ ਵੀ ਇਸ ਤਰੀਕ ਨੂੰ ਇਹ ਪ੍ਰੋਗਰਾਮ ਆ? ਇਹ ਕਿੰਨੇ ਦਿਨ ਪਹਿਲਾਂ ਜਿਹੜੀ ਐਕਟੀਵਿਟੀ ਆ, ਪ੍ਰੋਗਰਾਮ ਦੀ ਤਿਆਰੀ ਆ ਔਰ ਕਰੇਜ਼ ਆ ਜਿਹੜੇ ਸੰਬੰਧੀ ਤੁਹਾਡੇ ਨੇ ਅ, ਨਾਲ ਅ, ਲੜਕੀਆਂ, ਕਿੰਨਾ ਕੁ ਕਰੇਜ਼ ਹੁੰਦਾ, ਕਿਵੇਂ ਦਾ ਮਾਹੌਲ ਉਦੋਂ ਬਣ ਜਾਂਦਾ ਹੈ?
ਇਹ ਜੀ ਜਦੋਂ ਸਾਵਣ ਦਾ ਮਹੀਨਾ ਸਟਾਰਟ ਹੁੰਦਾ, ਉਸ ਤੋਂ ਪਹਿਲਾਂ ਹੀ ਸਾਰੇ ਸਾਨੂੰ ਫੋਨ ਕਾਲਸ ਆਉਣ ਲੱਗ ਜਾਂਦੇ ਆ ਵੀ ਤੁਸੀਂ ਤੀਜ ਦਾ ਪ੍ਰੋਗਰਾਮ ਕਦੋਂ ਕਰਨਾ ਹੈ, ਤੀਜ ਦਾ ਪ੍ਰੋਗਰਾਮ ਕਰਨਾ ਹੈ।
ਤੀਹ ਤੋਂ ਚਾਲੀ ਦਿਨ ਪਹਿਲਾਂ ਸਾਨੂੰ ਤਿਆਰੀ ਕਰਨੀ
ਤੇ ਸਾਨੂੰ ਉਦੋਂ ਤੋਂ ਅਸੀਂ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ।
ਹਾਂ।
ਤੇ ਅੱਜ ਵੀ ਬਹੁਤ ਜ਼ਿਆਦਾ, ਹਾਲੇ ਕਿਸੇ ਕਈਆਂ ਨੂੰ ਕਿਹਾ ਵੀ ਇੰਨੀ ਜਗ੍ਹਾ ਘੱਟ ਹੋਣ ਦੇ ਕਰਕੇ ਅਸੀਂ ਮਨਾ ਕਰੀਦਾ, ਨਹੀਂ ਤਾਂ ਬਹੁਤ ਜ਼ਿਆਦਾ ਸਾਡੇ ਨਾਲ ਹਜ਼ਾਰਾਂ ਲੜਕੀਆਂ ਜੁੜਦੀਆਂ।
ਜਿੰਦ ਜਾਨ
ਲੱਗਦਾ ਤੁਸੀਂ ਜਿਹੜਾ ਇਹ ਪ੍ਰੋਗਰਾਮ ਹੁਣ ਕਰਵਾ ਰਹੇ ਹੋ, ਤੀਆਂ ਦਾ ਜਿਹੜਾ ਪ੍ਰੋਗਰਾਮ ਪੁਰਾਣੇ ਸਮਿਆਂ 'ਚ ਕੀਤਾ ਜਾਂਦਾ ਸੀ ਪਿੰਡਾਂ 'ਚ, ਉਹ ਕਿਤੇ ਨਾ ਕਿਤੇ ਲੋਪ ਹੋ ਚੁੱਕਿਆ ਔਰ ਫਿਰ ਦੁਬਾਰਾ ਉਹਨੂੰ ਜਿੰਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ, ਇਹ ਤਾਂ ਹੈ ਜੀ। ਤੇ ਅੱਜ ਇਕੱਠ ਦੇਖ ਕੇ ਤੁਹਾਨੂੰ ਲੱਗਦਾ ਹੀ ਹੋਣਾ ਕਿ ਪਿਛ- ਪਿਛਲੀਆਂ ਤੀਆਂ ਫਿਰ ਯਾਦ ਆ ਗਈਆਂ ਜੀ, ਉਹ ਕਿਹੜੀਆਂ ਖਤਮ ਹੋ ਚੁੱਕੀਆਂ।
ਆਉਣ ਵਾਲੇ ਹੂੰ ਅੱਛਾ, ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹਣਾ, ਪਹਿਲਾਂ ਪੀਂਘਾਂ ਪਾਈਆਂ ਜਾਂਦੀਆਂ ਸੀ ਸਾਉਣ ਦੇ ਮਹੀਨੇ 'ਚ, ਪੀਂਘਾਂ ਝੂਟੀਆਂ ਜਾਂਦੀਆਂ ਸੀ, ਪਰ ਇੰਝ ਨਹੀਂ ਲੱਗਦਾ ਕਿ ਇਹ ਮਾਡਰਨ ਤਰੀਕੇ ਨਾਲ ਹੋਏ ਤੀਆਂ ਦਾ ਪ੍ਰੋਗਰਾਮ ਹੋਣ ਲੱਗ ਪਿਆ ਇੱਕ ਹੋਟਲ ਦੇ ਵਿੱਚ?
ਇਹ ਤਾਂ ਹੈ ਜੀ, ਮਾਡਰਨ ਕਾਰਨ ਝੂਲੇ ਆ ਗਏ ਜੀ। ਅੱਜ ਬਾਰਿਸ਼ ਕਰਕੇ ਸਾਡੇ ਝੂਲਾ ਘਰੇ ਰਹਿ ਗਿਆ।
ਅੱਛਾ, ਇੱਥੇ
ਐਤਕੀ ਝੂਲੇ ਤੇ ਹੀ ਅਸੀਂ ਤੀਆਂ ਲਾਉਂਦੇ, ਲੋਹੇ ਦਾ ਕਾਫੀ ਵੱਡਾ ਬਣਾਇਆ ਹੈ।
ਅੱਛਾ।
ਉਹ ਪੀਂਘ ਨੂੰ ਅਸੀਂ ਝੂਲੇ ਦੇ ਲੁੱਕ ਲੁੱਕ ਵਿੱਚ ਪੇਸ਼ ਕੀਤਾ ਜੀ।
ਅੱਛਾ, ਇੱਥੇ ਡੈਕੋਰੇਸ਼ਨ ਕੀਤੀ ਆ ਤੁਸੀਂ ਅ, ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ, ਇਹ ਸਭ ਕੁਝ ਆਪ ਤਿਆਰ ਕੀਤਾ? ਕਿਵੇਂ ਦਿਮਾਗ 'ਚ ਆਉਂਦਾ ਔਰ ਇਹ ਕਿਸ ਤਰੀਕੇ ਨਾਲ ਇਹ ਚੀਜ਼ਾਂ ਸੋਚ ਕੇ ਲਾਈਆਂ ਗਈਆਂ?
ਇਹ ਜੀ ਅਸੀਂ ਸਾਡੇ ਪੁਰਾਣੇ ਦਾਦੀਆਂ ਦੇ ਕੋਈ ਬਾਗ, ਅਸੀਂ ਪੁਰਾਣੇ ਆਪਣੀ ਫੈਮਿਲੀ।
ਸਰ, ਐਕਚੁਅਲੀ ਨਾ ਤੀਜ ਸਾਡਾ ਇੱਕ ਨਾ ਪੰਜਾਬੀ ਕਲਚਰ ਹੈ। ਇਹਦੇ ਵਿੱਚ ਨਾ ਕੁਛ ਸਾਡੇ ਫਿਰੋਜ਼ਪੁਰ ਦੇ ਹੈ ਜਿਨ੍ਹਾਂ ਨੇ ਇਹਨੂੰ ਹਜੇ ਵੀ ਜੀਵਿਤ ਰੱਖਿਆ ਹੋਇਆ। ਅੱਜ ਅਪਰੋਕਸੀਮੇਟਲੀ ਤਿੰਨ ਸੌ ਲੇਡੀਜ਼ ਨੇ ਇੱਥੇ ਪਾਰਟੀਸਪੇਟ ਕੀਤਾ, ਫੁੱਲ ਇੰਜੋਏ ਕੀਤਾ ਅਤੇ ਆਪਣੇ ਕਲਚਰ ਨੂੰ ਜਿੰਦਾ ਰੱਖਿਆ। ਔਰ ਇਹ ਫੰਕਸ਼ਨ ਔਰਗਨਾਈਜ਼ ਸਾਡੇ ਹੋਟਲ ਐਚ ਥ੍ਰੀ ਵਿੱਚ ਹੁੰਦਾ ਹੈ, ਜਿਹੜਾ ਕਿ ਹਰ ਸਾਲ ਹੁੰਦਾ ਔਰ ਬਹੁਤ ਹੀ ਅੱਛਾ ਡੇ ਬਾਏ ਡੇ ਇਹਦੇ ਵਿੱਚ ਇੰਪਰੂਵਮੈਂਟ ਹੋ ਰਹੀ ਹੈ ਸਰ, ਔਰ ਬਹੁਤ ਹੀ ਵਧੀਆ ਢੰਗ ਨਾਲ ਇਹਨੂੰ ਮਨਾ ਰਹੇ ਆ। ਔਰ ਮੈਂ thanks ਕਰਨਾ ਚਾਹਾਂਗਾ ਇੱਥੇ ਕਰਮਜੀਤ ਮੈਮ ਨੇ, ਬਿੰਦਰ ਭੁੱਲਰ ਮੈਮ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਹਰ ਸਾਲ ਪ੍ਰੋਗਰਾਮ ਚੱਲਦਾ ਅਤੇ ਬਹੁਤ ਵਧੀਆ ਹੈ ਜੀ, ਅਤੇ ਮੈਂ ਇਹਨੂੰ ਐਪਰੀਸ਼ੀਏਟ ਕਰਦਾ ਅਤੇ ਮੈਂ ਇਹਨਾਂ ਦੇ ਨਾਲ ਹਰ ਵੇਲੇ ਇਹਦਾ ਸਹਿਯੋਗ ਦੇਵਾਂਗਾ। Thank you ਜੀ।